ਹਾਂਜੀ, ਕੀ ਹਾਲ ਆ ਮਿੱਤਰੋ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਜੀ 2026 ਦੇ ਕਬੂਤਰਬਾਜੀ ਦੇ ਹੋਣ ਵਾਲੇ ਮੁਕਾਬਲੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਰਦੇ ਹਾਂ ਵੀਡੀਓ ਸ਼ੁਰੂ। ਹਾਂਜੀ, ਪਹਿਲੀ ਬਾਜੀ ਆ ਗਈ ਜੀ ਪਿੰਡ ਲੋਚਮਾ, ਜ਼ਿਲ੍ਹਾ ਆ ਗਿਆ ਜੀ ਪਟਿਆਲਾ। 16 ਮਈ 2026 ਦੀ ਬਾਜੀ ਜੀ, ਦਿਨ ਸ਼ਨੀਵਾਰ। ਐਂਟਰੀ ਫੀਸ ਹੈਗੀ ਹੈ ਇੱਥੇ ਜੀ 3200 ਰੁਪਈਆ। ਮੌਕੇ ਤੇ ਇਨਾਮਾਂ ਵਿੱਚ ਵਾਧਾ ਹੋ ਸਕਦਾ ਜੀ। ਜਿੱਥੇ ਜੀ ਪਹਿਲਾ ਇਨਾਮ ਹੈਗਾ ਗਾ ਮੋਟਰਸਾਈਕਲ ਪਲੱਸ 1700 ਜਿੱਤ, ਦੂਸਰਾ ਇਨਾਮ ਹੈਗਾ ਜੀ 1000 ਦੀ ਜਿੱਤ ਪਲੱਸ ਫਰਿੱਜ, ਤੀਸਰਾ ਇਨਾਮ ਹੈਗਾ ਜੀ 300 ਰੁਪਈਏ ਦੀ ਜਿੱਤ ਪਲੱਸ ਕੂਲਰ ਜੀ। ਤਿੰਨ ਥਾਈਂ ਜਿੱਤ ਦਿੱਤੀ ਜਾਊਗੀ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਨੰਗਲ ਕਲਾਂ, ਮਾਨਸਾ। ਮਿਤੀ ਆ ਗਈ 24 ਮਈ 2026, ਦਿਨ ਆ ਗਿਆ ਜੀ ਐਤਵਾਰ। ਪਹਿਲਾ ਤੇ ਦੂਸਰਾ ਇਨਾਮ ਦੋਨੇ ਹੈਗੇ ਜੀ ਸਰਪ੍ਰਾਈਜ਼। 1 ਅਪ੍ਰੈਲ ਨੂੰ ਐਂਟਰੀਆਂ ਲਗਾਈਆਂ ਜਾਣਗੀਆਂ ਜੀ। ਰੋਟੀ ਦਾ ਕੋਈ ਵੀ ਪੈਸਾ ਨਹੀਂ ਕੱਟਿਆ ਜਾਊਗਾ। ਐਂਟਰੀ ਫੀਸ ਹੋਊਗੀ ਜੀ 5000 ਰੁਪਈਆ। 100 ਕਬੂਤਰ ਐਂਟਰ ਕੀਤਾ ਜਾਊਗਾ ਜੀ ਇੱਥੇ। ਲਾਈਵ ਹੋਊਗੀ ਜੀ ਬਾਜੀ ਸਟਾਰ ਕਬੂਤਰਬਾਜ਼ ਵੱਲੋਂ। ਕਾਪੀ ਤੇ ਜੀ ਖੰਡ ਬੀਰੇਵਾਲ ਤੇ ਤਾਰੀ ਬੈਣੀਵਾਲ ਹੋਣਗੇ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਸਮਾਗ, ਸ਼੍ਰੀ ਮੁਕਤਸਰ ਸਾਹਿਬ। ਇਹਦੀ ਐਂਟਰੀ ਫੀਸ ਹੈਗੀ ਹੈ ਜੀ 2100 ਰੁਪਏ। ਪਹਿਲਾ ਇਨਾਮ ਹੈਗਾ ਜੀ ਇੱਥੇ ਕੂਲਰ ਪਲੱਸ 1000 ਦੀ ਜਿੱਤ, ਦੂਸਰਾ ਇਨਾਮ ਹੈਗਾ ਜੀ ਪੱਖਾ 600 ਦੀ ਜਿੱਤ, ਤੀਸਰਾ ਇਨਾਮ ਹੈਗਾ ਜੀ ਕੱਪ 300 ਦੀ ਜਿੱਤ, ਚੌਥਾ ਇਨਾਮ ਹੈਗਾ ਜੀ ਕੱਪ 100 ਦੀ ਜਿੱਤ। ਚਾਰ ਥਾਵਾਂ ਜਿੱਤ ਦਿੱਤੀ ਹੋਊਗੀ ਜੀ। ਅਗਲੀ ਬਾਜੀ ਹੈਗੀ ਜੀ ਪਿੰਡ ਭੁੱਲਰ, ਸ਼੍ਰੀ ਮੁਕਤਸਰ ਸਾਹਿਬ। ਐਂਟਰੀ ਫੀਸ ਇਹਦੀ ਵੀ 2100 ਰੁਪਈਆ ਜੀ। ਇਹ ਬਾਜੀ ਹੈਗੀ ਜੀ 3 ਜੂਨ 2026। ਪਹਿਲਾ ਇਨਾਮ ਹੈਗਾ ਜੀ ਫਰਿੱਜ, ਦੂਸਰਾ ਇਨਾਮ ਹੈਗਾ ਜੀ ਪੱਖਾ, ਤੀਸਰਾ ਤੇ ਚੌਥਾ ਇਨਾਮ ਹੈਗਾ ਜੀ ਕੱਪ। ਪਿੰਡ ਸਮਾਗ ਵਾਲੀ ਬਾਜੀ ਹੈਗੀ ਜੀ 13 ਮਈ 2026 ਦੀ। ਅਗਲੀ ਬਾਜੀ ਆ ਗਈ ਜੀ ਪਿੰਡ ਹਿੰਮਤਪੁਰਾ, ਜ਼ਿਲ੍ਹਾ ਆ ਗਿਆ ਜੀ ਮੋਗਾ। 28/5/2026, ਦਿਨ ਹੈਗਾ ਜੀ ਵੀਰਵਾਰ। ਪਹਿਲਾ ਇਨਾਮ ਹੈਗਾ ਜੀ ਮੋਟਰਸਾਈਕਲ, ਦੂਸਰਾ ਇਨਾਮ ਹੈਗਾ ਜੀ ਫਰਿੱਜ, ਤੀਸਰਾ ਇਨਾਮ ਹੈਗਾ ਜੀ ਕੂਲਰ। ਐਂਟਰੀ ਫੀਸ ਇਹਦੀ ਹੋਊਗੀ ਜੀ 5100 ਰੁਪਏ। ਕਾਪੀ ਦੀ ਸੇਵਾ ਜੀ ਸ਼ੀਰਾ ਹਰੀਗੜ੍ਹ ਵੱਲੋਂ ਕੀਤੀ ਜਾਊਗੀ। ਬਾਕੀ ਦੀਆਂ ਸ਼ਰਤਾਂ ਮੌਕੇ ਦੱਸੀਆਂ ਜਾਣਗੀਆਂ ਜੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਕਰਨੀਸਰ ਸਾਜੀਪੁਰਾ, ਹਨੂਮਾਨਗੜ੍ਹ ਰਾਜਸਥਾਨ ਦਾ ਜੀ ਪਿੰਡ ਆ ਇਹ। ਇਹ ਬਾਜੀ ਹੈਗੀ ਹੈ ਜੀ 10/6/2026 ਦੀ। ਐਂਟਰੀ ਫੀਸ ਹੈਗੀ ਹੈ 2200 ਰੁਪਈਏ। 50 ਕਬੂਤਰ ਐਂਟਰ ਕੀਤੇ ਜਾਣਗੇ ਜੀ। ਪਹਿਲਾ ਨਾਮ ਫਰਿੱਜ, ਦੂਸਰਾ ਨਾਮ ਕੂਲਰ ਤੇ ਤੀਸਰਾ ਨਾਮ ਹੈਗਾ ਜੀ ਕੱਪ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।